3, 2, 1.
ਬਾਜੀ।
ਕੀ ਹੋਇਆ ਵਾ?
ਮੁੰਡਾ ਆਇਆ ਨਾ ਖੇਡਣ ਡਿਆ, ਰੀਤ ਜਿਹੜੀ ਆ ਨਾ, ਉਹਦੇ ਬਾਲ ਮਾਰੀ, ਮੈਂ ਰੀਤ ਕਰਕੇ ਉਹਨੂੰ ਪੈ ਗਿਆ, ਤਾਈ ਨੇ ਮੈਨੂੰ ਫੇਰ ਕੁੱਟਿਆ।
ਤਾਈ ਨੇ ਤੈਨੂੰ ਕੁੱਟਿਆ?
ਹਾਂ, ਉਹਦੀ ਕੁੜੀ ਕਰਕੇ ਲੜਿਆ, ਉਹਨੇ ਮੈਨੂੰ ਫੇਰ ਵੀ ਕੁੱਟਿਆ, ਬੜਾ ਕੁੱਟਿਆ।
ਤੇ ਤੈਨੂੰ ਕੀ ਹੋਇਆ ਸੀ? ਤੇਰੇ ਕੋ ਗਾੜੀ ਵੱਜਦੀਆਂ ਨਹੀਂ ਸੀ?
ਕਿਹਦੇ?
ਤੂੰ ਮਾਰਦਾ ਹਾਂ ਗਾੜੀਆਂ ਉਹ ਮੁੰਡੇ ਦੇ ਜਿਹਨੇ ਤੈਨੂੰ ਮਾਰਿਆ।
ਮੈਂ ਤਾਂ ਉਹਦੇ ਸਿਰ 'ਚ ਇੱਟ ਮਾਰ ਦੇਣ ਲੱਗਾ ਸੀ, ਮੈਨੂੰ ਨਹੀਂ ਮਾਰਿਆ ਸੀ।
ਹਾਂ।
ਇਹਦੀ ਕੁੜੀ ਨੇ ਮਾਰਿਆ ਸੀ, ਤਾਈ ਦੀ।
ਇਹਨੇ ਤੈਨੂੰ ਮਾਰਤਾ?
ਆਹੋ।
ਵੇਖੇ ਬੁੱਢੀ ਦਾ ਨਾ ਕਿਤੇ ਕੋਈ ਹਾਲ ਨਹੀਂ ਆ ਕਿਤੇ, ਵੀ ਕੋਈ ਹਾਲ ਹੋਵੇ ਕਿਤੇ ਇਹਦਾ। ਐਡੀ ਕਿਤੇ ਚੱਲ ਪੈ, ਚੁੱਪ ਕਰ ਹੁਣ, ਚੁੱਪ ਕਰ ਜਾ। ਚੁੱਪ ਕਰ। ਇੱਕ ਤੇ ਜੀ ਕਰਦਾ ਵੱਢ ਕੇ ਤੇਰੇ ਮੂੰਹ ਤੇ ਮਾਰਾਂ ਪਹਿਲਾਂ ਮੈਂ। ਖਾ ਕੇ ਆ ਜਾਂਦਾ ਉਹ ਦੂਜੇ ਮਹੱਲੇ ਲੋਕਾਂ ਦੇ ਕੋਲੋਂ। ਉਹਦੇ ਵੱਲ ਵੀ ਜਾਂਦੀ ਜਿਹੜੀ ਗਵਾਂਢਣ ਵੱਲ ਜੇ, ਜਿਹਦੇ ਮੁੰਡੇ ਨੇ ਮਾਰਿਆ ਵਾ, ਮੁੜ ਕੇ ਫਿਰ ਇਹਦੇ ਵੱਲ ਜਾਂਦੀ ਸੀ।
ਉਹ ਮੁੰਡਾ।
ਮੁੰਡਾ ਮੁੰਡਾ ਕਰਦਾ ਹੁਣ ਮੇਰੇ ਸਾਹਮਣੇ। ਚੱਲ ਹੁਣ ਜਾ, ਉੱਥੇ ਜਾ ਕੇ ਤੇ ਬਹਿ ਜਾ ਜਾ ਕੇ ਅੰਦਰ। ਆਹ ਜਨਾਨੀ ਨੇ ਵੀ ਕਿਤੇ ਖਾ ਹੀ ਲਿਆ ਵਾ। ਇਹ ਕਿਤੇ ਸਾਡੇ ਘਰ ਦੇ ਵਿੱਚ ਇਹਦਾ ਕਾਹਦਾ ਸੁੱਖ ਵਾ ਕਿਤੇ? ਕਿਤੇ ਹੁੰਦਾ ਵਾ ਨਿਆਣੇ ਦਾ, ਬੰਦਾ ਕਿਤੇ ਲਾਗੋਂ ਆ ਦਿੰਦਾ ਵੀ ਚੱਲ ਸਾਡਾ ਨਿਆਣਾ, ਇਹ ਸਗੋਂ ਉਹਨੂੰ ਕੁੱਟ ਦਿੰਦੀ ਆ। ਨੀ ਇੰਨਾ ਸੜਦੀ ਆ ਮੁੰਡੇ ਵੱਲ ਵੇਖ ਕੇ, ਇੰਨਾ ਸੜਦੀ ਆ ਨਾ ਕਿਤੇ। ਇਹਦੇ ਇਰਾਦੇ ਆ ਵੀ ਮੇਰੀ ਕੁੜੀ ਆ ਤੇ ਇਹਦਾ ਮੁੰਡਾ ਵਾ, ਇਹਨੂੰ ਕੁੱਟ ਕੁੱਟ ਹੀ ਇਹਦਾ ਮੈਂ ਕੰਮ ਕਰਦਾ ਕਿਤੇ। ਹੱਦ ਹੀ ਹੋਈ, ਇਹਦੇ ਵੱਲ ਤੇ ਮੈਂ ਜਾਂਦੀ।
ਕੰਮ ਕਰਾਉਣਾ ਕਿਹੜਾ ਸੌਖਾ ਵਾ ਨਿਆਣਿਆਂ ਕੋ ਭਰਾ।
ਕੰਮ ਕਰਾਉਣਾ ਬੜਾ ਔਖਾ ਏ।
ਮਾਈਕ ਲੱਗਾ ਤੇ ਮੈਂ ਲਿਆ ਕਰ। ਲਿਆ ਤੈਨੂੰ
ਦੁੱਧ ਦਿੰਦੇ ਆ, ਦਿੰਦੇ ਆ।
ਉਹਦੇ ਵਾਲੀ ਮਾਰ।
ਸਾਰੇ ਕਹਿੰਦੇ ਜੂ ਆ ਵੀ ਗੋਪੀ ਦੀ ਐਕਟਿੰਗ ਬਹੁਤ ਵਧੀਆ, ਬਹੁਤ ਵਧੀਆ। ਉਹ ਸਾਨੂੰ ਪਤਾ ਜਿੱਦਾਂ ਗੋਪੀ ਕੋ ਐਕਟਿੰਗ ਕਰਾਈ ਦੀ ਹੈ।
ਨਾ।
ਇੱਕ ਉਹ ਪਈ ਆ ਮੰਜੀ ਤੇ, ਉਹ ਨਹੀਂ ਹਟਦੀ।
ਵਧੀਆ ਵਾ ਨਾ।
ਹਾਂਜੀ, ਹਾਂਜੀ ਭਾਜੀ, ਤੁਸੀਂ ਬਹੁਤ ਆ ਵੇ ਇੱਕ।
ਉਹਦੇ ਮਾਰਿਓ ਜਿਹੜੀ ਉਹ ਦਹੀਂ ਕੜੂ।
ਆਹ ਨਿਆਣੇ ਵੀ ਸਾਂਭਣੇ ਪੈਂਦੇ ਆ।
ਬਸ ਇੱਕੋ ਗੱਲ, ਉੱਠਿਆ ਨਹੀਂ ਜਾਂਦਾ।
ਸੜੀ ਰਹਿੰਦੀ ਆ ਤੇ ਇੱਕ।
ਨਹੀਂ ਪੀਣੀ ਹੈ?
ਬਸ ਕੇ ਲੈ।
ਉਹ ਇੱਧਰ ਹੋ ਜਾ ਭਰਾ, ਆਂਦੀ ਚਾਦਰ।
ਵੇ ਉਹਦੀ ਚਾਦਰ ਭਰਾ, ਤੂੰ ਚੁੱਕ ਕੇ ਨਾ ਲੈ ਜੀਂ ਚਾਦਰ ਕਿਤੇ।
ਚਾਦਰ ਦੱਸ ਲੈ ਚੱਲਿਆ।
ਆਹੋ।
ਚੱਲ ਦੇ ਦੁੱਧ ਦੇ। ਚੱਲ ਉੱਠ ਜਾ ਨੀ ਗੋਪੀ।
ਇਹ ਸਕੂਲੇ ਹੀ ਚੰਗੇ ਰਹਿੰਦੇ ਆ, ਲੈ ਫੜ।
ਇਹ ਘਰ ਕਿੱਥੇ ਰੋਕ ਹੁੰਦੇ ਆ?
ਵੀਡੀਓ ਵੀ ਫੇਰ ਹੀ ਬਣਦੀ ਹੈ।
ਨਾ।
ਕਰੀਏ ਸ਼ੁਰੂ? ਚਲੋ ਜੀ। 3, 2, 1.
ਇੰਨਾ ਕੰਮ ਪੈਂਦਾ ਵਾ ਨਾ ਕਿਤੇ। ਪਹਿਲਾਂ ਇੱਧਰ ਕਰਕੇ ਜਾਓ, ਫਿਰ ਉੱਧਰ ਸਿਆਪਾ ਕਰਨਾ ਪੈਂਦਾ ਸਾਰਾ। ਉਹਦਾ ਜ਼ਿਆਦਾ ਹੀ ਕੰਮ ਪੈਂਦਾ ਮੈਨੂੰ। ਉਹ ਸੜੀ ਰਹਿੰਦੀ ਉੱਧਰ ਵੀ ਮੈਨੂੰ ਪੈਂਦਾ। ਪਹਿਲਾਂ ਮੈਂ ਇੱਧਰ ਕਰਕੇ ਜਾਵਾਂ, ਫਿਰ ਮੈਂ ਉੱਧਰ ਜਾ ਕੇ ਸਿਆਪਾ ਕਰਾਂ ਸਾਰਾ। ਦੋਵਾਂ ਘਰਾਂ ਦਾ ਮੈਨੂੰ ਕਰਨਾ ਪੈਂਦਾ।
ਇਹਦੇ ਵੱਲ ਮੈਂ ਜਾਂਦੀ, ਪਤਾ ਨੀ ਕੀ ਕਰਨ ਡਈ ਆ ਤੇ।
ਨੀ ਕੀ ਕਰਨ ਡਈ ਆ?
ਨੀ ਕਰਨਾ ਕੀ ਆ, ਆ ਵੇਖ ਲਾ, ਅਜੇ ਤੇ ਇਧਰੋਂ ਖਲਾਰਾ ਖਲੂਰਾ ਹੀ ਚੁੱਕਣ ਡਈ। ਬਹਿ ਜਾ।
ਬਹਿਣਾ ਕੀ ਆ, ਤੇਰੇ ਵੱਲ ਹੀ ਆਈ ਆ। ਤੂੰ ਬਹੁਤ ਸੋਹਣਾ ਕੰਮ ਕੀਤਾ ਮੁੰਡੇ ਨੂੰ ਕੁੱਟ ਕੇ, ਹੈਂ?
ਹਾਏ ਹਾਏ, ਨੀ ਮੈਂ ਕਿਹੜਾ ਕੰਮ ਕਰਤਾ?
ਤੇ ਮੁੰਡੇ ਨੂੰ ਕਿੰਨੇ ਕੁੱਟਿਆ ਵਾ? ਤੂੰ ਹੀ ਕੁੱਟਿਆ ਵਾ।
ਨੀ ਕੁੱਟਿਆ ਤੇ ਮੈਂ ਹੀ ਆ, ਉਹਨੂੰ ਇਹ ਨੀ ਪੁੱਛਿਆ ਵੀ ਕੁੱਟਿਆ ਕਾਹਤੋਂ ਵਾ। ਇੱਕ ਤੇ ਤੇਰਾ ਮੁੰਡਾ ਨਾ, ਹਾਏ ਹਾਏ, ਨੀ ਭੈਣਾ, ਉਹਦਾ ਤੇ ਕਿਤੇ ਕੋ ਹਾਲ ਨਹੀਂ ਆ।
ਮੇਰਾ ਮੁੰਡਾ ਹੀ ਨੀ ਤੈਨੂੰ ਚੰਗਾ ਲੱਗਦਾ, ਆਪਣੀ ਕੁੜੀ ਨੂੰ ਤੈਨੂੰ ਕੁਛ ਵੀ ਕਹਿੰਦੀ ਤੂੰ।
ਇੱਟਾ ਫੜਿਆ ਸੀ ਉਹਨੇ, ਤੇ ਜੇ ਉਹਨਾਂ ਦੇ ਮੁੰਡੇ ਦਾ ਸਿਰ ਪਾੜ ਦਿੰਦਾ ਤੇ ਫੇਰ ਤੂੰ ਸੌਖੀ ਰਹਿਣਾ ਸੀ।
ਮੇਰੀ ਗੱਲ
ਤੇ ਵੀ ਆਪਣਿਆਂ ਦੀ ਸਾਈਡ ਲਈ ਹੋਈ ਆ ਬਗਾਨਿਆਂ ਦੀ? ਜੋ ਮਰਜ਼ੀ ਕਰਦਾ ਰਹਿੰਦਾ ਹੁਣ, ਫਿਰ ਵੀ ਤੂੰ ਉਹਦੇ ਵੀ ਸੁੱਟਦੀ ਹੈ ਦੋ। ਉਹ ਕਹਿਣ ਡਿਆ ਉਹਦੇ ਤੂੰ ਚਪੇੜ ਨਹੀਂ ਮਾਰੀ ਤੇ ਉਹਨੂੰ ਘਰ ਛੱਡ ਕੇ ਆਈ ਹੈ ਤੂੰ। ਉਦਾਂ ਬੜੇ ਪਾਉਂਦੀ ਆ ਪਰਦੇ ਆਣ ਆਣ ਕੇ ਵੀ ਆਊਂ ਤੇ ਜਾਊਂ। 3, 2, 1।
ਨਹੀਂ ਤੂੰ ਫੇਰ ਉਹਨਾਂ ਵੱਲ ਦੀ ਸਾਈਡ ਲੈ ਲਈ, ਬੰਦਾ ਆਪਣੇ ਘਰ ਦੇ ਨਿਆਣੇ ਦੀ ਸਾਈਡ ਲੈਂਦਾ ਵਾ।
ਚਲੋ।
ਤੁਸੀਂ ਪਿੱਛੇ ਹੋ ਜਾਓ। 3, 2, 1।
ਪਤਾ ਨਹੀਂ ਵੀ ਕਿੱਥੇ ਚੱਲ ਗਈ ਐ ਸਵੇਰੇ ਸਵੇਰੇ, ਨਾ ਰੋਟੀ ਦਾ ਨਾ ਪਾਣੀ ਦਾ। ਸਮਝ ਨਹੀਂ ਆਉਂਦੀ ਵੀ ਹੁਣ ਕਿੱਥੋਂ ਲੱਭ ਕੇ ਲਿਆਉਣਾ ਹੈ। ਰੁਪਿੰਦਰ, ਉਹ ਤੂੰ ਕਿੱਥੋਂ ਆਈ ਆ?
ਉਹਦਾ ਸਿਆਪਾ ਕਰਕੇ ਆਈ, ਉਹਨਾਂ ਘਰੋਂ ਆਈ ਆ।
ਕਿਹਦਾ ਸਿਆਪਾ ਕਰ ਆਈ ਆ ਹੁਣ ਸਵੇਰੇ ਸਵੇਰੇ?
ਸਿਆਪਾ ਕਰਨਾ। ਮੁੰਡੇ ਨੂੰ ਕੁੱਟਦੀ ਰਹਿੰਦੀ ਆ, ਮੁੰਡੇ ਦਾ ਕੁੱਟ ਕੁੱਟ ਤੇ ਇੰਨਾ ਕੁ ਉਹਨੂੰ ਕਰ ਦਿੱਤਾ ਵਾ ਉਹਨੂੰ।
ਕੀ ਕਹਿਤਾ ਮੁੰਡੇ ਨੂੰ ਉਹਨੇ?
ਨੀ ਆਖਰ ਇਹਨਾਂ ਦੇ ਘਰ ਮੁੰਡਾ ਆਇਆ ਸੀ, ਪੰਨੀ ਗਵਾਂਢੀਆਂ ਦਾ। ਕਿਹੜੇ ਸੈੱਲ ਹੁੰਦੇ ਆ? ਸਿਰ 'ਚ ਵੀ ਸੈੱਲ ਹੁੰਦੇ ਆ? ਹਾਏ, ਉਹ ਟਾਈਮ ਪੀਸ 'ਚ ਪਾਏ ਹੁੰਦੇ, ਏਡੇ ਏਡੇ ਲੰਮੇ ਸੈੱਲ ਜੇ ਹੁੰਦੇ ਆ, ਉਹ ਹੁੰਦੇ ਆ। ਏਦਾਂ ਕਰਦੀ, ਰੋਟੀ ਬਣਾਉਂਦੀ ਆ, ਆ ਕੇ ਬਾਅਦ 'ਚ ਤੇ ਉਹਨੂੰ ਦੱਸ ਕੇ ਆਵਾਂ ਵੀ ਤੇਰੇ ਵੀ ਨਾਲ ਹੀ ਕੱਢਣੇ ਈ ਆ। ਕਹਿੰਦੇ ਆ ਵੀ ਤੁਹਾਡੇ ਸੈੱਲ ਡਾਊਨ ਹੋਏ ਤੇ ਉਹ ਹੋਇਆ। ਆਹੋ, ਇੱਥੋਂ ਕਰਾ ਲੈਣੇ, ਫਿਰ ਇੱਥੇ ਮੈਂ ਆ ਜਾਊਂਗੀ ਨਾ।
ਇੱਥੋਂ ਕਰਾ ਲਾ ਲਿਆ। ਕਰੀ ਸ਼ੁਰੂ। ਓਏ ਚੁੱਪ ਕਰੋ ਦੋਵੇਂ ਜਣੀਆਂ।
ਨਹੀਂ ਚੁੱਪ ਰੀਤਾ।
3, 2, 1।
ਹਾਏ ਹਾਏ, ਬਾਹਰ ਤੇ ਮੀਂਹ ਆ ਗਿਆ, ਮੈਂ ਇੱਥੇ ਬਾਜੀ ਮਾਰਦੀ।
ਮੈਨੂੰ ਛੱਡ।
ਹਾਏ ਨੀ ਤੂੰ ਫੇਰ ਮੇਰੇ ਨਾਲ ਲੜਨ ਆ ਗਈ, ਮੈਨੂੰ ਕੰਮ ਕਰਨ ਦੇਗਾ।
ਮੈਂ ਲੜਨੀ ਨੀ, ਮੇਰੀ ਗੱਲ ਸੁਣ, ਇਹਨੂੰ ਰੱਖ ਦੇ ਇੱਥੇ।
ਮੈਨੂੰ ਤੇ ਇੱਕ ਤੇਰੇ ਕੋਲ ਡਰ ਲੱਗਾ ਰਹਿੰਦਾ ਵੀ ਕਿਤੇ ਫੇਰ ਲੜਨ ਆ ਗਈ ਖਰੇ।
ਹਾਏ ਹਾਏ, ਨਹੀਂ ਲੜਨਾ ਈ। ਤੈਨੂੰ ਤੇ ਮੈਂ ਦੱਸਣ ਆਈ ਇੱਕ ਗੱਲ।
ਕਿਹੜੀ ਗੱਲ ਦੱਸਣੀ ਆ? ਚੱਜ ਦੀ ਦੱਸੀ ਕੋਈ।
ਗੱਲ ਕੀ ਦੱਸਣੀ ਆ? ਇਹ ਨਾ ਇੱਥੇ ਗੱਲਾਂ ਡਏ ਆਪਾਂ ਕਰਨ।
ਪਰੇ ਹੋ ਜਾ।
ਇੱਥੋਂ ਕਰ ਦਨੇ ਸ਼ੁਰੂ।
ਸ਼ੁਰੂ ਹੀ ਕਰੇ।
ਇਹ ਇੱਥੋਂ ਆ ਸ਼ੁਰੂ।
ਹਾਏ ਹਾਏ, ਇਹ ਜੀ ਬੰਦਿਆਂ ਦੇ ਵੀ ਕੋਈ ਸੈੱਲ ਹੁੰਦੇ ਆ?
ਆਹੋ, ਮੈਂ ਕਿਹਾ ਸੈੱਲ ਕਿਹੜੇ ਹੁੰਦੇ ਆ?
ਮੈਂ ਕਿਹਾ ਸੈੱਲ ਕਿਹੜੇ ਹੁੰਦੇ ਆ? 3, 2, 1।
ਮੈਂ ਕਿਹਾ ਸੈੱਲ ਕਿਹੜੇ ਹੁੰਦੇ ਆ? ਅਹੇ ਉਹ ਹੁੰਦੇ ਆ ਜਿਹੜੇ ਲੈ ਦੱਸ, ਤੂੰ ਵੀ ਤੇ ਮੇਰੇ ਨਾਲ ਹੀ ਰਹਿਨੀ।
ਇਹ ਹੈਗੇ। ਆਹੋ ਕਾਵਾ ਹੁਣ ਸੈੱਲ ਇੱਥੇ ਪੈਣੇ ਸੈੱਲ।
3 2 1।
ਨੀ ਕੀ ਪਤਾ ਦਿਮਾਗ ਦੇ ਵਿੱਚ ਕੋਈ ਜਿੱਪ ਜੁੱਪ ਕੋਈ ਖਾਨਾ ਹੋਊਗਾ ਤੇ ਕਰਦੇ ਹੋਣਗੇ ਕੁਛ ਨਾ ਕੁਛ। ਹੁਣ ਮੈਨੂੰ ਕੀ ਪਤਾ ਵਾ ਦੱਸ।
ਹਾਏ ਹਾਏ, ਤੂੰ ਤੇ ਹੋਰ ਆ ਕੇ ਸਿਆਪਾ ਪਾਤਾ ਵਾ।
ਲੈ।
ਮੈਂ ਨੀ ਜਾਣਾ ਮੇਰੇ ਸੈੱਲ, ਮੈਂ ਨੀ ਸੈੱਲ ਸੁੱਲ।